ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਬਾਬਾ ਨਾਨਕ ਜੀ ਨੇ ਸੈਂਕੜੇ ਸਾਲਾਂ ਤੋਂ ਜਨੇਊ ਪਾਉਣ ਵਾਲੀ ਰਸਮ ਉੱਪਰ ਕਿਵੇਂ ਕਰੜੀ ਚੋਟ ਮਾਰੀ। ਦੋਸਤੋ, ਤੁਸੀਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰੋਜ਼ਾਨਾ ਬਾਬਾ ਨਾਨਕ ਜੀ ਦੀ ਬਾਣੀ ਆਸਾ ਦੀ ਵਾਰ ਨੂੰ ਪੜ੍ਹਦੇ ਹੋ। ਬਾਬਾ ਨਾਨਕ ਜੀ ਜਦ ਨੌ ਦਸ ਸਾਲ ਦੇ ਹੋਏ ਤਾਂ ਲੰਮੇ ਸਮੇਂ ਤੋਂ ਚੱਲਦੀ ਰੀਤ ਮੁਤਾਬਕ ਬਾਬਾ ਨਾਨਕ ਜੀ ਦੇ ਪਿਤਾ ਮਹਿਤਾ ਕਾਲੂ ਜੀ ਵੱਲੋਂ ਘਰ ਵਿੱਚ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ। ਰਿਸ਼ਤੇਦਾਰ ਅਤੇ ਯਾਰ ਮਿੱਤਰ ਬੁਲਾਏ ਗਏ, ਕਿਉਂਕਿ ਉਸ ਨਿਸ਼ਚਿਤ ਕੀਤੇ ਹੋਏ ਦਿਨ ਮੁਤਾਬਕ ਬਾਬਾ ਨਾਨਕ ਜੀ ਨੂੰ ਜਨੇਊ ਪਹਿਨਾਉਣਾ ਸੀ। ਘਰ ਵਿੱਚ ਖਾਣ ਪੀਣ ਵਾਸਤੇ ਚੰਗੇ ਚੰਗੇ ਪਕਵਾਨ ਤਿਆਰ ਕੀਤੇ ਗਏ ਸਨ ਅਤੇ ਉਸ ਦਿਨ ਸਮਝੋ ਵਿਆਹ ਵਰਗਾ ਮਾਹੌਲ ਸੀ। ਬਾਬਾ ਨਾਨਕ ਜੀ ਨੂੰ ਨਵੇਂ ਕੱਪੜੇ ਪਹਿਨਾ ਕੇ ਜਦ ਬਿਠਾਇਆ ਗਿਆ ਅਤੇ ਪੰਡਤ ਜੀ ਨੇ ਆ ਕੇ ਜਦ ਜਨੇਊ ਪਾਉਣ ਦੀ ਰਸਮ ਸ਼ੁਰੂ ਕੀਤੀ ਤਾਂ ਬਾਬਾ ਨਾਨਕ ਜੀ ਨੇ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ। ਇਹ ਦੇਖ ਕੇ ਘਰ ਦਾ ਮਾਹੌਲ ਇੱਕਦਮ ਬਦਲ ਗਿਆ, ਕਿਉਂਕਿ ਤੁਸੀਂ ਸੋਚ ਕੇ ਦੇਖੋ ਕਿ ਜੇਕਰ ਤੁਹਾਡੇ ਘਰ ਇਹੋ ਜਿਹਾ ਕੋਈ ਪ੍ਰੋਗਰਾਮ ਹੋਵੇ ਅਤੇ ਇਹੋ ਜਿਹੀ ਗੱਲਬਾਤ ਹੋ ਜਾਵੇ ਤਾਂ ਤੁਸੀਂ ਆਪਣੇ ਬੱਚੇ ਨੂੰ ਝਿੜਕਾਂ ਦੇਣੀਆਂ ਸ਼ੁਰੂ ਕਰ ਦੇਵੋਗੇ। ਝਿੜਕਾਂ ਤਾਂ ਛੱਡੋ, ਤੁਸੀਂ ਆਪਣੇ ਬੱਚੇ ਨੂੰ ਕੁੱਟਣ ਤੱਕ ਜਾਵੋਗੇ। ਪਰ ਮਹਿਤਾ ਕਾਲੂ ਜੀ ਦੀ ਸਿਆਣਪ ਦੇਖੋ, ਉਸਨੇ ਇਹ ਸਾਰਾ ਫੈਸਲਾ ਆਪਣੇ ਨੌ ਦਸ ਸਾਲ ਦੇ ਬੱਚੇ ਬਾਬਾ ਨਾਨਕ ਜੀ ਉੱਪਰ ਛੱਡ ਦਿੱਤਾ। ਉਸ ਨੂੰ ਜਨੇਊ ਪਾਉਣ ਵਾਸਤੇ ਮਜਬੂਰ ਨਹੀਂ ਕੀਤਾ ਗਿਆ। ਪੰਡਤ ਜੀ ਨੇ ਸੋਚਿਆ ਹੋਵੇਗਾ ਕਿ ਜਿਸ ਤਰ੍ਹਾਂ ਮੈਂ ਲੰਮੇ ਸਮੇਂ ਤੋਂ ਇਸ ਪਿੰਡ ਵਿੱਚ ਜਾਂ ਆਸੇ-ਪਾਸੇ ਦੇ ਪਿੰਡਾਂ ਵਿੱਚ ਜਾ ਕੇ ਬੱਚਿਆਂ ਦੇ ਜਨੇਊ ਪਾ ਦਿੰਦਾ ਹਾਂ ਅਤੇ ਖਾ ਪੀ ਕੇ ਆਪਣੀ ਦਕਸ਼ਨਾ ਲੈ ਕੇ ਵਾਪਸ ਆ ਜਾਂਦਾ ਹਾਂ, ਪਰ ਅੱਜ ਪੰਡਤ ਜੀ ਨੂੰ ਲੈਣੇ ਦੇ ਦੇਣੇ ਪੈ ਗਏ ਸਨ, ਉਸ ਨੂੰ ਬਾਬਾ ਨਾਨਕ ਜੀ ਤੋਂ ਖਹਿੜਾ ਛਡਾਉਣਾ ਔਖਾ ਹੋ ਗਿਆ ਸੀ। ਜਦ ਬਾਬਾ ਨਾਨਕ ਜੀ ਨੇ ਉਸ ਪੰਡਤ ਜੀ ਨੂੰ ਪੁੱਛਿਆ ਕਿ ਜਿਹੜਾ ਤੂੰ ਇਹ ਜਨੇਊ ਪਾ ਰਿਹਾ ਹੈ, ਕੀ ਇਹ ਆਤਮਾ ਦੇ ਕੰਮ ਆਉਣ ਵਾਲਾ ਜਨੇਊ ਹੈ? ਇਹ ਚਾਰ ਕੌਡੀਆਂ ਦਾ ਬਾਜ਼ਾਰ ਵਿੱਚੋਂ ਧਾਗਾ ਖਰੀਦ ਕੇ ਜੋ ਤੂੰ ਲਿਆਇਆ ਹੈ, ਇਹ ਤਾਂ ਸਮਾਂ ਪਾ ਕੇ ਖਰਾਬ ਹੋ ਜਾਵੇਗਾ, ਝੜ ਜਾਵੇਗਾ। ਕੀ ਤੇਰੇ ਕੋਲ ਕੋਈ ਅਜਿਹਾ ਜਨੇਊ ਹੈ ਜਿਹੜਾ ਅੱਖਾਂ ਨੂੰ ਪੈ ਜਾਵੇ ਤੇ ਉਹ ਅੱਖਾਂ ਮਾੜੇ ਪਾਸੇ ਵੱਲ ਦੇਖਣ ਹੀ ਨਾ? ਕੀ ਤੇਰੇ ਕੋਲ ਕੋਈ ਅਜਿਹਾ ਜਨੇਊ ਹੈ ਜੋ ਜੀਭ ਨੂੰ ਪੈ ਜਾਵੇ ਤੇ ਜੀਭ ਮਾੜੇ ਬੋਲ ਹੀ ਨਾ ਬੋਲੇ? ਕੀ ਤੇਰੇ ਕੋਲ ਕੋਈ ਅਜਿਹਾ ਜਨੇਊ ਹੈ ਜਿਹੜਾ ਪੈਰਾਂ ਨੂੰ ਪੈ ਜਾਵੇ ਤਾਂ ਪੈਰ ਮਾੜੇ ਪਾਸੇ ਤੁਰਨ ਹੀ ਨਾ? ਕੀ ਤੇਰੇ ਕੋਲ ਕੋਈ ਅਜਿਹਾ ਜਨੇਊ ਹੈ ਜਿਹੜਾ ਹੱਥਾਂ ਨੂੰ ਪੈ ਜਾਵੇ ਤੇ ਹੱਥ ਮਾੜੇ ਕੰਮ ਹੀ ਨਾ ਕਰਨ? ਬਾਬਾ ਨਾਨਕ ਜੀ ਨੇ ਕਿਹਾ ਕਿ ਜਿਹੜਾ ਤੂੰ ਇਹ ਧਾਗਾ ਲਈ ਫਿਰਦਾ ਹਾਂ, ਇਹ ਕਿਸੇ ਕੰਮ ਦਾ ਜਨੇਊ ਨਹੀਂ ਹੈ। ਤੂੰ ਜਨੇਊ ਪਾਉਣ ਦੇ ਨਾਂ 'ਤੇ ਲੋਕਾਂ ਨਾਲ ਧੋਖਾ ਕਰਦਾ ਹੈ, ਠੱਗੀਆਂ ਕਰਦਾ ਹੈ। ਜਦ ਬਾਬਾ ਨਾਨਕ ਜੀ ਨੇ ਉਸ ਪੰਡਤ ਜੀ ਨੂੰ ਖਰੀਆਂ ਖਰੀਆਂ ਸੁਣਾਈਆਂ ਤਾਂ ਪੰਡਤ ਜੀ ਨੂੰ ਭੱਜਣ ਵਾਸਤੇ ਰਾਹ ਨਾ ਮਿਲੇ। ਉਸ ਵਕਤ ਜੋ ਰਿਸ਼ਤੇਦਾਰ ਅਤੇ ਆਸੇ-ਪਾਸੇ ਤੋਂ ਜੋ ਲੋਕ ਆਏ ਹੋਏ ਸਨ, ਉਹ ਆਪਣਾ ਖਾ ਪੀ ਕੇ ਵਾਪਸ ਚਲੇ ਗਏ ਅਤੇ ਪੰਡਤ ਜੀ ਵੀ ਆਪਣੀ ਇੱਜ਼ਤ ਬਚਾਉਂਦੇ ਹੋਏ ਆਪਣੇ ਘਰ ਨੂੰ ਪੰਡਤ ਜੀ ਨੇ ਚਾਲੇ ਪਾ ਦਿੱਤੇ। ਸੋ ਦੋਸਤੋ, ਇਹ ਸੀ ਬਾਬਾ ਨਾਨਕ ਜੀ ਨੂੰ ਜਨੇਊ ਪਾਉਣ ਦੀ ਪੂਰੀ ਗੱਲਬਾਤ, ਜੋ ਬਾਬਾ ਨਾਨਕ ਜੀ ਨੇ ਇਸ ਆਪਣੀ ਪੂਰੀ ਵਾਰਤਾਲਾਪ ਨੂੰ ਜੋ ਪੰਡਤ ਜੀ ਨਾਲ ਉਹਨਾਂ ਦੀ ਗੱਲਬਾਤ ਹੋਈ, ਉਸ ਨੂੰ ਆਪਣੀ ਬਾਣੀ ਬਾਬਾ ਨਾਨਕ ਜੀ ਨੇ ਆਸਾ ਦੀ ਵਾਰ ਵਿੱਚ ਦਰਜ ਕੀਤਾ ਹੋਇਆ ਹੈ। ਦੋਸਤੋ, ਅਸਲ ਵਿੱਚ ਬਾਬਾ ਨਾਨਕ ਜੀ ਨੇ ਆਪਣੇ ਘਰ ਵਿੱਚ ਰੱਖੇ ਹੋਏ ਪ੍ਰੋਗਰਾਮ ਤੋਂ ਕੁਝ ਦਿਨ ਪਹਿਲਾਂ ਆਪਣੇ ਸਾਰੇ ਪਰਿਵਾਰ ਦੀ ਰਾਏ ਲੈ ਕੇ ਇਹ ਇੱਕ ਪਲਾਨ ਤਿਆਰ ਕੀਤੀ ਹੋਈ ਸੀ ਤਾਂ ਕਿ ਪੂਰੀ ਦੁਨੀਆ ਵਿੱਚ ਇਹ ਮੈਸੇਜ ਜਾ ਸਕੇ, ਇੱਕ ਸੁਨੇਹਾ ਜਾ ਸਕੇ। ਇਸ ਤਰ੍ਹਾਂ ਬਾਬਾ ਨਾਨਕ ਜੀ ਨੇ ਇਸ ਜਨੇਊ ਪਾਉਣ ਵਾਲੀ ਰਸਮ ਨੂੰ ਤੋੜਿਆ ਜੋ ਸਦੀਆਂ ਤੋਂ ਇਹ ਰਸਮ ਚੱਲ ਰਹੀ ਸੀ। ਸੋ ਇਸ ਜਨੇਊ ਪਾਉਣ ਵਾਲੀ ਘਟਨਾ ਦੇ ਸੰਬੰਧ ਵਿੱਚ ਜੇਕਰ ਕੋਈ ਬੋਲਣ ਸਮੇਂ ਕੋਈ ਤਰੁੱਟੀਆਂ ਰਹਿ ਗਈਆਂ ਹਨ, ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੁਆਫ ਕਰਨਾ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪਦਾ ਸਭ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।